ਕਿਆ?
ਇੱਥੇ ਬਣਾਈ ਜਾਂਦੇ ਸੜਕ ਤੇ।
ਟਾਈਮ 5 ਤੋਂ ਉੱਤੇ ਹੋ ਗਿਆ ਅੱਜ ਤਾਂ ਉਹ ਵੀ।
ਹੋਰ ਯਾਰ।
ਉਹ ਬੁੱਧੂ ਹੀ ਬਣਾਉਣੇ ਆ, ਵਿਹਣੇ ਬਣਾ ਜੇ।
ਹੋਰ ਕੀੜੇ ਭਾਵੇਂ ਮੁਰਦਾਬਾਦ ਕਹੀ ਜਾਂਦੇ ਆ।
ਕਹੀ ਜਾਂਦੇ ਆ।
ਇੱਥੇ ਬੜਾ
ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਬਈ
ਅੱਜ ਦਾ ਬਾਬਾ ਤੂੰ ਕਰ, ਮੇਰੇ ਕੋਲ ਤਾਂ ਰੁਪਈਆ ਵੀ ਨਹੀਂ।
ਮੈਂ ਗੁਰਪ੍ਰੀਤ ਆ ਤੇ Harpreet.
ਤੇਰਾ ਵਧੀਆ ਡੰਗ ਲੈਂਦਾ ਫਿਰ ਤਨਖਾਹ
ਤੈਨੂੰ ਪਤਾ Harpreet ਮੇਰੇ ਦਵਾਈ ਬੂਟੀ ਤੇ ਲੱਗ ਜਾਂਦੇ ਆ, ਦਵਾਈ ਬੂਟੀ ਚੱਲਦੀ ਆ ਮਾਤਾ ਦੀ। ਨਹੀਂ ਕਿੱਡੀ ਗੱਲ ਸੀ, ਮੈਂ ਕਰ ਦਿੰਦਾ ਹੱਲ। ਅੱਜ ਦਾ ਭਰਾ ਬਣ ਕੇ ਤੈਨੂੰ ਕਰਨਾ ਪਊ, ਕਿਵੇਂ ਮਰਜ਼ੀ ਕਰ, ਕੱਲ ਨੂੰ ਮੈਂ ਕਰ।
ਆਪਣੇ ਤੋਂ ਫੜ ਲੈਂਦੇ ਨੇ, ਜਾਂ 200 ਦੇਣਾ ਮੈਂ ਪਹਿਲਾਂ।
ਉਹ ਤਾਂ ਦੇ ਦਿਆਂਗੇ, ਜਾਂ ਹੋਰ ਦੇਖ ਲੈ ਕੋਈ ਬੰਦਾ।
ਅੱਜ ਦਿੰਦਾ ਨਹੀਂ ਨਾ ਫਿਰ ਹੁਣ ਆਪਣਾ ਫਿਰਦਾ ਤਾਂ ਸਾਹਮਣੇ ਫੜ ਲੈਂਦੇ।
ਜਾਂ ਹੋਰ ਦੇਖ ਲੈਂਦੇ ਕੋਈ ਬੰਦਾ।
ਉਹ ਆਖੂ ਪਹਿਲਾਂ ਉਹ 200 ਮੁੜ ਕੇ ਜਾ ਯਾਰ।
ਉਹ ਤਾਂ ਫਿਰ ਦੇਣੇ ਹੀ ਪੈਣਗੇ। ਐਂ ਤਾਂ ਫਿਰ ਡੰਗ ਨਹੀਂ ਲੈਣਾ, ਹੀਲਾ ਤਾਂ ਕਰਨਾ ਪਊ ਕੋਈ ਨਾ ਕੋਈ।
ਦੇਖ ਲੈਣਾ ਕੋਈ ਆਉਂਦਾ ਜਾਂਦਾ, ਦੇਖਦੇ ਆ ਚਾਰ ਮਿੱਤਰ।
ਹਾਂ, ਉਹ ਫੜ ਦਿੰਦੇ ਆ।
ਜਾਂਦਾ ਕਿ ਨਹੀਂ? ਉਹ ਆਉਂਦਾ, ਬਾਗ ਆਉਂਦਾ ਓਏ।
ਬਾਗ ਆਉਂਦਾ ਓਏ।
ਬਣ ਗਈ ਗੱਲ।
ਬਣ ਗਈ ਗੱਲ, ਇਹਨੂੰ ਰੋਕ।
ਬੰਦਾ ਸਿੱਧਾ ਇਹਦੇ ਟੀਕਾ ਲਾ ਦੇ।
ਇਹਦੇ ਲਾ ਵਾਹ ਵਾਹ।
ਕਹਿੰਦਾ ਨਿਕਲਣਾ ਦੇਈਂ। ਠੀਕ ਗੱਲ ਹੀ ਇਹੋ ਜਿਹੀ ਕਰੀ।
ਕੀ ਹਾਲ Harpreet?
ਠੀਕ ਆ ਵਾ, ਵਧੀਆ, ਤੂੰ ਦੱਸ। ਆਇਆ ਬੈਠ ਯਾਰ, ਫੱਟੇ ਤੇ ਬੈਠ ਤੂੰ।
ਆ ਜਾ, ਆ ਜਾ ਬਾਗ, ਹੋਰ ਕਿੱਧਰ ਚੱਲ ਪਿਆ?
ਬਹੁਤ ਇੱਥੋਂ ਆਏ, ਖੇਤੋਂ ਗੇੜਾ ਦੇ ਕੇ ਆਇਆ ਸੀਗਾ।
ਅੱਛਾ, ਅੱਛਾ।
ਝੋਨਾ ਝੋਨਾ ਠੀਕ ਆ?
ਹਾਂ ਹਾਂ, ਠੀਕ ਆ।
ਹੋਰ?
ਹੋਰ ਠੀਕ ਆ, ਤੁਸੀਂ ਸੁਣਾਓ?
ਮੇਰਾ ਸਰੀਰ ਟੁੱਟੀ ਜਾਂਦਾ ਯਾਰ।
ਅੱਛਾ।
5:30 ਦਾ ਹੋ ਗਿਆ ਟਾਈਮ।
ਕੀੜੇ ਤਾਂ ਛਾਲਾਂ ਮਾਰੀ ਜਾਂਦਾ।
ਅੱਧਾ ਘੰਟਾ ਲੇਟ ਆ।
ਅੱਛਾ।
ਹੱਲ ਕਰ ਚੱਲ।
ਮੈਂ ਹੁਣ ਹੱਲ ਕੀ ਕਰਾਂ ਯਾਰ, ਅੱਗੇ ਤਾਂ ਘਰ ਦੇ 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 ਪੈਸੇ ਮੈਨੂੰ 500-400 ਰੁਪਈਆ। ਤੇ ਹੁਣ ਜਿੱਦੇ ਸਕੂਟਰੀ ਲਿਆਂਦੀ ਆ, ਹੁਣ ਮੈਂ ਪੈਸੇ ਦੇਣ ਵਾਲੇ, ਤੂੰ ਪੈਸੇ ਕਰਨੇ ਕੀ ਆ ਤੂੰ? ਕਹਿੰਦੇ ਆ।
ਪੈਸੇ ਤਾਂ ਲੋੜ ਹੀ ਆ, ਜੇ ਤੇਲ ਨਹੀਂ ਖਾਂਦੀ ਨਾ,
ਹਾਂ, ਪੈਸੇ ਤਾਂ ਹੁੰਦੇ ਹੀ ਆ। 5-400 ਰੁਪਏ ਦੀ ਗੱਲ ਆ ਸਾਰੀ ਯਾਰ।
ਅੱਛਾ।
ਉਹ ਕਰਕੇ ਹੱਲ ਬਾਹਰ ਯਾਰ।
ਹੁਣ ਮੈਂ ਯਾਰ ਕਿੱਥੋਂ ਹੱਲ ਕਰਾਂ?
ਦੇਖ ਲੈ ਕੋਈ ਦੂਜੇ ਗੁੱਜੇ ਚ।
ਕੁਛ ਨਹੀਂ।
ਜੇਬ ਚ ਪਏ ਹੁੰਦੇ ਕਈ।
ਹਾਂ।
ਖਾਲੀ ਆ ਇਹ, ਐ ਵੀ ਹੈ ਨਹੀਂ।
ਜਾਂ ਫਿਰ ਐਂ ਕਰਦੇ ਆ, ਮੈਂ ਕਰ ਦੇਣਾ ਹੱਲ।
ਅੱਛਾ।
ਕਰ ਹੱਲ ਯਾਰ ਫਿਰ, ਪੈਸੇ ਤਾਂ ਹੈ ਨਹੀਂ, ਤੂੰ ਵਾਹਵਾ ਜੁਗਾੜੀ ਬੰਦਾ।
ਦੇਖ ਲੈ ਬਾਗ, ਜੇ ਹੁੰਦਾ ਤਾਂ ਹੱਲ।
ਨਹੀਂ ਹੁੰਦਾ ਨਹੀਂ ਹੱਲ ਯਾਰ।
ਹੁੰਦਾ ਨਹੀਂ ਹੱਲ?
ਨਾ।
ਕਰਾਂ ਫਿਰ ਮੈਂ ਹੱਲ?
ਕਰ ਦੇ ਯਾਰ।
ਹੱਲ ਮੈਂ ਕਰ ਦੂੰ।
ਆਹ ਸਰੀਰ ਟੁੱਟੀ ਜਾਂਦਾ।
ਹੱਲ ਮੈਂ ਕਰ ਦੂੰ, ਫੇਰ ਨਾ ਕਹੋ, ਇਕੱਠਾ ਹੀ ਕਰ ਦੇਣਾ ਮਹੀਨੇ ਦਾ।
ਕਰ ਦੇ, ਵਧੀਆ ਵਧੀਆ।
ਕਰ ਦੇ ਫਿਰ।
ਹੈਂ, ਵਿੱਚੇ ਰੋਸਟਡ ਚੱਲੂ।
ਵਧੀਆ ਨਜ਼ਾਰੇ ਆਉਣਗੇ, ਭਾਵੇਂ ਵਿਆਹ ਨਹੀਂ ਆਇਆ।
ਲਿਆ ਫਿਰ ਮੈਨੂੰ।
ਕਿੰਨਾ ਟਾਈਮ ਹੋ ਗਿਆ।
ਚਾਬੀ ਫੜਾ ਫਿਰ ਗੱਡੀ ਦੀ, ਕਿੱਥੇ ਆ? ਵਿੱਚ ਹੀ ਪਈ ਐ?
ਦੇ ਦੇ ਬਾਹਰ ਚਾਬੀ।
ਵਿੱਚ ਹੀ ਐ। ਐਂ ਕਰਦਾ ਬਾਈ ਫਿਰ, ਇਕੱਠਾ ਮਹੀਨੇ ਦੇ ਚੱਕ ਲੈਣਾ ਰਾਸ਼ਨ, ਸਕੂਟਰੀ ਵੇਚ ਆਉਣਾ, ਵਿੱਚੇ ਰੋਸਟਡ ਚੱਲੂ।
ਉਰੇ ਸਕੂਟਰੀ ਯਾਰ ਕਿੱਧਰ ਵੇਚੇ ਨਾ ਤੂੰ ਭੈਣ ਦਾ ਇਹ।
ਠੀਕ ਆ। ਭਰਾਵਾ
ਐਵੇਂ ਅਮਲੀ ਸਾਰੇ ਇਕੱਠੇ ਹੋਏ ਨੇ ਫਿਰ ਸਕੂਟਰੀ ਬੰਦ ਕਰਨ ਨੂੰ।
ਵਿੱਚੇ।